ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ, ਅਰਦਾਸ ਕਰਦੇ, ਜੋ ਇਸ ਚੈਨਲ ਨਾਲ ਜੁੜੇ ਆ ਵੀਰ ਭਰਾ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਲੱਗਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਸੇਰੋਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਚੰਗੇ ਦੁਧਾਰੂ ਇੱਥੇ ਜਿਹੜੇ ਘੋੜੇ ਘੋੜੀਆਂ ਚੰਗੀ ਮਾਤਰਾ ਦੇ ਵਿੱਚ ਆਏ ਆ। ਮਾਲਵਾ, ਦੁਆਬਾ, ਮਾਝਾ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇੱਥੇ ਗਾਹਕ ਆਏ ਆ। 8-8, 10-10 ਲੱਖ, 20-20 ਲੱਖ ਤੀਕਰ ਜਿਹੜਾ ਘੋੜੇ ਘੋੜੀਆਂ ਸੇਲ ਹੋ ਚੁੱਕੇ ਨੇ ਤੇ ਕੋਈ ਹੋਲਸੇਲ ਤੇ ਵੀ ਸੇਲ ਹੋ ਚੁੱਕੇ ਆ, ਕੁਛ ਉਂਝ ਵੀ ਸ਼ੌਂਕੀਆ ਤੌਰ ਤੇ ਮੇਲਾ ਲਾਇਆ ਗਿਆ ਵਿਖਾਉਣ ਨੂੰ ਲਿਆਂਦੇ ਨੇ। ਚੰਗੇ ਦੁਧਾਰੂ ਘੋੜੇ ਘੋੜੀਆਂ ਵੇਖਣ ਨੂੰ ਮਿਲੇ ਆ। ਆਓ ਬਾਕੀ ਸਾਰੀ ਡਿਟੇਲ ਤੁਹਾਨੂੰ ਵਿਖਾਉਣੇ ਆ, ਮੰਡੀ ਘੁੰਮ ਘੁਮਾ ਕੇ ਵਿਖਾਉਣੇ ਆ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਕਿੱਲਿਆਂ ਤੇ ਖੜੇ ਕਿੱਲੇ ਘੋੜਿਆਂ ਦੀ ਚਾਲ ਨਾਲੇ ਪੱਟ ਦੱਸਦੇ, ਬਾਹਲਾ ਕੁਝ ਬੋਲ ਕੇ ਨੀ ਜੱਟ ਦੱਸਦੇ। ਕਿੱਲਿਆਂ ਤੇ ਖੜੇ ਕਿੱਲੇ ਘੋੜਿਆਂ ਦੀ ਚਾਲ ਨਾਲੇ ਪੱਟ ਦੱਸਦੇ, ਬਾਹਲਾ ਕੁਝ ਬੋਲ ਕੇ ਨੀ ਜੱਟ ਦੱਸਦੇ। ਕਿੱਲਿਆਂ ਤੇ ਖੜੇ ਕਿੱਲੇ ਦਾਦੇ ਵਾਲੀ ਮੱਤ ਤੇ ਗਿਆ, ਓ 60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਪੱਟ ਤੇ ਪਿਆ। ਘੋੜੀਆਂ ਦਾ ਸ਼ੌਕੀ ਗੱਡੀਆਂ ਤੇ ਚੜ੍ਹੇ ਨਾ, ਚੜ੍ਹਿਆ ਵੀ ਕੱਲੀ ਕੱਲੀ ਅੱਖ ਤੇ ਪਿਆ।
ਥੱਲੇ ਘੋੜੀ ਕਾਲੀ ਤਿੱਖੇ ਤਿੱਖੇ ਕੰਨਾਂ ਵਾਲੀ, ਜਦੋਂ ਕਰਦਾ ਸਵਾਰੀ ਮੁੰਡਾ ਬਾਹਲਾ ਜੱਚਦਾ। ਪਹਿਲਾਂ ਦਾਦੇ ਪੜਦਾਦਿਆਂ ਦਾ ਚੱਲਦਾ ਸੀ, ਹੁਣ ਚੱਲੇ ਨਾਮ ਜੱਟ ਦਾ। ਪਹਿਲਾਂ ਦਾਦੇ ਪੜਦਾਦਿਆਂ ਦਾ ਚੱਲਦਾ ਸੀ, ਹੁਣ ਚੱਲੇ। ਥੱਲੇ ਘੋੜੀ ਕਾਲੀ ਤਿੱਖੇ ਤਿੱਖੇ ਕੰਨਾਂ ਵਾਲੀ, ਜਦੋਂ ਕਰਦਾ ਸਵਾਰੀ ਮੁੰਡਾ ਬਾਹਲਾ ਜੱਚਦਾ। ਪਹਿਲਾਂ ਦਾਦੇ ਪੜਦਾਦਿਆਂ ਦਾ ਚੱਲਦਾ ਸੀ, ਹੁਣ ਚੱਲੇ ਨਾਮ ਜੱਟ ਦਾ।